ਨਮਸਕਾਰ, ਤੁਸੀਂ ਦੇਖ ਰਹੇ ਹੋ RPD 24, ਮੈਂ ਹਾਂ ਸਾਰਿਕਾ ਅਟਵਾਲ। ਪ੍ਰੋਗਰਾਮ ਹੈ vicharvtandra, ਜਿਸ ਦੇ ਵਿੱਚ ਸਾਡੇ ਨਾਲ ਹਰ ਵਾਰ ਦੀ ਤਰ੍ਹਾਂ ਅੱਜ ਵੀ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਤੇਜਿੰਦਰ Virli ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਸਰ।
ਧੰਨਵਾਦ।
ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ ਅਵੈਧ ਭਾਰਤੀਆਂ ਨੂੰ ਅਮਰੀਕਾ ਤੋਂ ਭਾਰਤ ਭੇਜਣ ਦਾ ਜਿਹੜਾ ਸਿਲਸਿਲਾ ਹੈ ਉਹ ਸ਼ੁਰੂ ਹੋ ਚੁੱਕਾ ਹੈ। ਕੱਲ ਸਵੇਰੇ 205 ਭਾਰਤੀਆਂ ਦਾ ਜਿਹੜਾ ਪਹਿਲਾ ਜਹਾਜ਼ ਹੈ ਉਹ ਅੰਮ੍ਰਿਤਸਰ ਪਹੁੰਚ ਜਾਵੇਗਾ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਸਰ?
ਕੱਲ ਸਵੇਰੇ ਜਾਣੀ ਬੁੱਧਵਾਰ 9 ਵਜੇ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਅੰਮ੍ਰਿਤਸਰ ਵਿਖੇ ਅਮਰੀਕਾ ਦੇ ਮਿਲਟਰੀ ਦਾ ਜਹਾਜ਼ C-17 ਜਿਹੜਾ ਸੈਨ ਐਂਟੋਨੀਓ ਤੋਂ ਫਲਾਈਟ ਲੈ ਕੇ ਪੰਜਾਬ ਆ ਰਿਹਾ ਹੈ, ਉਸ ਵਿੱਚ ਜਿਵੇਂ ਤੁਸੀਂ ਦੱਸਿਆ ਕਿ 205 ਮੁਸਾਫਰ ਨੇ। ਇਹ ਸਾਰੇ ਮੁਸਾਫਰ ਉੱਥੇ ਬਿਨਾਂ ਦਸਤਾਵੇਜ਼ਾਂ ਤੋਂ ਰਹਿ ਰਹੇ ਸੀ ਔਰ ਇਹਨਾਂ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਵੀ ਕਿਸੇ ਨਾ ਕਿਸੇ ਅਵੈਧ ਕੰਮ 'ਚ ਇਨਵੋਲਵਮੈਂਟ ਕਰਕੇ ਹੋਈ ਹੋਈ ਸੀ। ਕਹਿਣ ਦਾ ਮਤਲਬ ਇਹ ਹੈ ਕਿ ਇਹ ਜਿਹੜਾ ਜਹਾਜ਼ ਹੈ, ਇਹ ਪਹਿਲਾ ਜਹਾਜ਼ ਜਿਹੜਾ ਆ ਰਿਹਾ ਹੈ, ਇਹਦੇ ਲਈ ਹਰੀ ਝੰਡੀ ਭਾਰਤ ਸਰਕਾਰ ਨੇ ਵੀ ਦਿੱਤੀ ਹੋਈ ਹੈ।
ਜੀ ਜੀ ਬਿਲਕੁਲ।
ਅਸੀਂ ਇਹਦੇ ਲਈ ਕੇਵਲ ਅਮਰੀਕਾ ਨੂੰ ਹੀ ਦੋਸ਼ੀ ਨਹੀਂ ਠਹਿਰਾ ਸਕਦੇ। ਭਾਰਤ ਸਰਕਾਰ ਦੀ ਸਹਿਮਤੀ ਦੇ ਨਾਲ ਇਹ ਸਾਰਾ ਜਿਹੜਾ ਵਾਪਸੀ ਦਾ ਸਫ਼ਰ ਸ਼ੁਰੂ ਹੋਇਆ।
ਜੀ ਬਿਲਕੁਲ।
ਜੇ ਮੈਂ ਇਸ ਬਾਰੇ ਇੱਕ ਗੱਲ ਤੁਹਾਨੂੰ ਇਹ ਦੱਸਾਂ ਕਿ ਭਾਰਤ ਦੇ ਵਿਦੇਸ਼ ਮੰਤਰੀ ਐਸ ਜੈ ਸ਼ੰਕਰ ਜਦੋਂ ਟਰੰਪ ਹੋਰਾਂ ਦੇ ਸਹੁੰ ਚੁੱਕ ਸਮਾਗਮ ਤੇ ਭਾਰਤ ਦੀ ਨੁਮਾਇੰਦਗੀ ਕਰਨ ਲਈ ਭਾਰਤ ਦੇ ਪ੍ਰਧਾਨ ਮੰਤਰੀ ਦੀਆਂ ਸ਼ੁਭ ਇੱਛਾਵਾਂ ਪਹੁੰਚਾਉਣ ਲਈ ਉੱਥੇ ਗਏ ਸੀ, ਉਸ ਵੇਲੇ ਅਮਰੀਕਾ ਦੇ ਵਿਦੇਸ਼ ਮੰਤਰੀ ਨਾਲ ਜਿਹੜੀ ਉਹਨਾਂ ਦੀ ਮੀਟਿੰਗ ਹੋਈ ਹੈ, ਉਸੇ ਮੀਟਿੰਗ ਵਿੱਚ ਇਹ ਗੱਲਾਂ ਤੈਅ ਹੋ ਗਈਆਂ ਸੀ। ਇਹ ਗੱਲਾਂ ਤੈਅ ਹੋ ਗਈਆਂ ਸੀ ਕਿ ਭਾਰਤੀਆਂ ਦੀ ਬਹੁਤ ਵੱਡੀ ਗਿਣਤੀ ਜਿਹੜੀ ਹੈ ਉੱਥੇ ਜਿਹੜੀ ਹੈ ਉਹ ਰਹਿ ਰਹੀ ਹੈ ਤੇ ਉਹਨਾਂ ਵਿੱਚੋਂ ਕੁਝ ਕੁ ਨੂੰ ਗ੍ਰਿਫਤਾਰ ਕੀਤਾ ਹੋਇਆ ਹੈ ਔਰ ਉਹ ਗ੍ਰਿਫਤਾਰ ਕੀਤੇ ਬੰਦਿਆਂ ਤੋਂ ਹੀ ਇਹ ਪਹਿਲੀ ਲੜੀ ਜਿਹੜੀ ਹੈ ਉਹ ਸ਼ੁਰੂ ਹੋਣੀ ਸੀ। ਸੋ ਇਹ ਜਿਹੜਾ ਆ ਉਹ ਇੱਕ ਜਹਾਜ਼ ਸਾਡੇ ਕੋਲ ਕੱਲ ਅੰਮ੍ਰਿਤਸਰ ਹਵਾਈ ਅੱਡੇ ਤੇ ਪਹੁੰਚ ਜਾਣਾ ਹੈ। ਇਹਦੇ ਨਾਲ ਹੀ ਮੈਨੂੰ ਆਪਣੇ ਪੰਜਾਬੀਆਂ ਨੂੰ ਇਹ ਦੱਸਦਿਆਂ ਇੱਕ ਦੁੱਖ ਵੀ ਹੈ ਕਿ ਇਹ ਜਿੰਨੇ ਲੋਕ ਵੀ ਗਏ ਸੀ, ਇਹ ਸਾਰੇ ਦੇ ਸਾਰੇ ਲਗਭਗ 40 ਤੋਂ 50 ਲੱਖ ਰੁਪਈਆ ਏਜੰਟਾਂ ਨੂੰ ਦੇ ਕੇ ਗਏ ਸੀ। ਜਾਂ ਤਾਂ ਇਹ ਮੈਕਸੀਕੋ ਦੀ ਜਿਹੜੀ ਸਰਹੱਦ ਹੈ ਉਹਨੂੰ ਪਾਰ ਕਰਕੇ ਗਏ ਸੀ, ਜਾਂ ਇਹ ਕੈਨੇਡਾ ਦੀ ਸਰਹੱਦ ਪਾਰ ਕਰਕੇ ਗਏ ਸੀ। ਸੋ ਇਹਨਾਂ ਦਾ ਜਾਣ ਦਾ ਤੇ ਸਮਾਂ ਇਹਨਾਂ ਦਾ ਜਿਹੜਾ ਉੱਥੇ ਬਰਬਾਦ ਹੋਇਆ ਹੈ, ਇਹਨਾਂ ਦੇ ਨਾਲ ਜੇ ਮੈਂ ਇਹ ਕਹਾਂ ਕਿ ਇਹ ਲੋਕ ਜਿਵੇਂ ਲੁੱਟੇ ਪੁੱਟੇ ਗਏ ਨੇ, ਇਹ ਇਹਨਾਂ ਦੇ ਨਾਲ ਇਹ ਵੀ ਗੱਲ ਹੈਗੀ ਆ। ਹੁਣ ਸਵਾਲ ਇਹ ਵੀ ਪੈਦਾ ਹੁੰਦਾ ਹੈ ਕਿ ਇਹ ਜਿਹੜੇ 205 ਵਿਅਕਤੀ ਆਉਣੇ ਨੇ, ਭਾਵੇਂ ਅਧਿਕਾਰਤ ਤੌਰ ਤੇ ਇਹਦੀ ਕੋਈ ਜਾਣਕਾਰੀ ਨਹੀਂ ਮਿਲ ਰਹੀ ਵੀ ਉਹ ਕੌਣ ਨੇ, ਕਿੱਥੇ ਦੇ ਨੇ, ਕਿਉਂਕਿ ਪੰਜਾਬ ਆ ਰਿਹਾ ਜਹਾਜ਼ ਤੇ ਲੱਗਦਾ ਆ ਕਿ ਇਹ ਪੰਜਾਬੀ ਹੋਣਗੇ ਇਹਦੇ ਵਿੱਚ, ਤੇ ਪੰਜਾਬੀ ਹੋਣਗੇ ਤੇ ਉਹਨਾਂ ਦੀ ਜਿਹੜੀ ਹਿਸਟਰੀ ਸ਼ੀਟ ਹੈ, ਉਹ ਕੱਢਣ ਤੋਂ ਬਾਅਦ ਹੀ ਉਹਨਾਂ ਨੂੰ ਛੱਡਿਆ ਜਾਣਾ ਹੈ। ਸੋ ਲਗਭਗ ਸਾਰੀ ਦਿਹਾੜੀ ਕੱਲ੍ਹ ਦੀ ਜਿਹੜੀ ਹੈ, ਉਹ ਉਹਨਾਂ ਜਿਹੜੇ ਆਉਣ ਵਾਲੇ ਮੁਸਾਫਰ ਨੇ, ਉਹਨਾਂ ਦੀ ਜਾਂਚ ਪੜਤਾਲ 'ਚ ਹੀ ਲੱਗ ਜਾਣੀ ਹੈ ਕਿ ਕੌਣ ਸੀ, ਕਿੱਦਾਂ ਗਏ, ਇੱਥੇ ਕੋਈ ਕ੍ਰਿਮੀਨਲ ਕੇਸ ਤਾਂ ਨਹੀਂ ਸੀ, ਕਿੱਦਾਂ ਮਤਲਬ ਕਿੱਦਾਂ ਇਹਨਾਂ ਨੇ ਪਾਸਪੋਰਟ ਬਣਾਏ, ਇਹ ਕੋਈ ਨਜਾਇਜ਼ ਪਾਸਪੋਰਟ ਬਣਾ ਕੇ ਤੇ ਨਹੀਂ ਗਏ, ਇਹਨਾਂ ਦੀ ਉਡਾਨ ਕਿੱਥੋਂ ਹੋਈ, ਕਿਉਂ, ਇਹ ਸਾਰੀ ਜਿਹੜੀ ਜਾਂਚ ਪੜਤਾਲ ਤੋਂ ਬਾਅਦ ਹੀ ਇਹਨਾਂ ਨੂੰ ਜਿਹੜਾ ਆ ਉਹ ਉੱਥੋਂ ਏਅਰਪੋਰਟ ਤੋਂ ਛੱਡਿਆ ਜਾਣਾ।
ਜੀ ਸਰ। ਸਰ, ਹੁਣ ਸਵਾਲ ਇਹ ਹੈ ਕਿ ਅਮਰੀਕਾ ਵਿੱਚ ਕਿੰਨੇ ਕੁ ਭਾਰਤੀ ਜਿਹੜੇ ਨੇ ਉਹ ਗੈਰ ਕਾਨੂੰਨੀ ਤੌਰ ਤੇ ਉੱਥੇ ਰਹਿ ਰਹੇ ਨੇ, ਕੀ ਕੋਈ ਅਨੁਮਾਨ ਲਗਾਇਆ ਜਾ ਸਕਦਾ ਹੈ?
ਹਾਂਜੀ। ਦੇਖੋ, ਇਹ ਗੱਲ ਬਹੁਤ ਹੀ ਸਾਡੀਆਂ ਸਰਕਾਰਾਂ ਵਾਸਤੇ ਸ਼ਰਮਨਾਕ ਹੈ। ਮੈਂ ਤੇ ਜਦੋਂ ਇਹ ਅੰਕੜੇ ਪੜ੍ਹ ਰਿਹਾ ਸੀਗਾ ਤਾਂ ਮੇਰੇ ਨੂੰ ਮਤਲਬ ਜਿੱਦਾਂ ਵਿਸ਼ਵਾਸ ਨਹੀਂ ਸੀ ਆ ਰਿਹਾ ਕਿ ਪਿਛਲੇ ਸਾਲ 2024 ਦੇ ਵਿੱਚ 90,000 ਤੋਂ ਵੱਧ ਗੈਰ ਕਾਨੂੰਨੀ ਭਾਰਤੀ ਜਿਹੜੇ ਆ ਉਹ ਅਮਰੀਕਾ 'ਚ ਗਏ। 90,000 ਦਾ ਮਤਲਬ ਤੁਸੀਂ ਸਮਝੋ ਕਿ ਹਰ ਇੱਕ ਘੰਟੇ ਵਿੱਚ 10 ਗੈਰ ਕਾਨੂੰਨੀ ਭਾਰਤੀ ਜਿਹੜੇ ਨੇ ਉਹ ਅਮਰੀਕਾ ਜਾ ਰਹੇ ਆ।
ਜੀ ਬਿਲਕੁਲ।
ਜੇ 10 ਜਾ ਰਹੇ ਆ ਤੇ ਉਹਨਾਂ ਦੀ ਹੁਣ ਜੇ ਵਾਪਸੀ ਹੈ ਤੇ ਇੱਕ ਜਹਾਜ਼ 'ਚ ਜੇ 205 ਆ ਰਹੇ ਨੇ ਤਾਂ ਤੁਸੀਂ 90,000 ਨੂੰ ਲਿਆ ਕੇ ਦੇਖੋ ਕਿ ਕਿੰਨਾ ਲੰਮਾ ਸਮਾਂ ਲੱਗੇਗਾ ਉਹਨਾਂ ਨੂੰ ਵਾਪਸ ਲੈ ਕੇ ਆਉਣ ਲਈ। ਮਤਲਬ ਕਿੰਨੀ ਵੱਡੀ ਐਨਰਜੀ ਜਿਹੜੀ ਹੈ ਉਹਨਾਂ ਨੂੰ ਵਾਪਸ ਲੈ ਕੇ ਆਉਣ ਲਈ ਲੱਗਣੀ ਹੈ। ਕਿਉਂਕਿ ਅਸੀਂ ਭਾਰਤ ਬਾਰੇ ਗੱਲ ਕਰਦੇ ਹਾਂ ਤੇ ਭਾਰਤ ਦੇ ਜਿਹੜੇ ਗੈਰ ਕਾਨੂੰਨੀ ਨਾਗਰਿਕ ਹੈ, ਉਹਨਾਂ ਦੀ ਗਿਣਤੀ ਅਮਰੀਕਾ ਵਿੱਚ ਰਹਿ ਰਹੇ ਗੈਰ ਕਾਨੂੰਨੀ ਨਾਗਰਿਕਾਂ ਵਿੱਚੋਂ ਤੀਸਰੇ ਨੰਬਰ ਤੇ ਆ। ਮਤਲਬ ਇਹ ਤੀਸਰੇ ਨੰਬਰ ਤੇ ਆ, ਤੋਂ ਪਹਿਲਾਂ ਦੋ ਕੰਟਰੀ ਹੋਰ ਨੇ। ਠੀਕ ਹੈ, ਹੁਣ ਆਪਾਂ ਗੱਲ ਕਰੀਏ ਕਿ ਇਹ ਇਨਫੋਰਮੇਸ਼ਨ ਆਉਂਦੀ ਕਿੱਥੋਂ ਆ। ਅਮਰੀਕੀ Custom and Border Protection Agency ਨੇ ਅਧਿਕਾਰਤ ਤੌਰ ਤੇ ਇਹ ਅੰਕੜੇ ਜਾਰੀ ਕੀਤੇ ਨੇ। ਉਹਨਾਂ ਨੇ ਕਿਹਾ ਹੈ ਕਿ ਅਕਤੂਬਰ 2023 ਤੋਂ ਲੈ ਕੇ ਸਤੰਬਰ 2024 ਤੱਕ, ਇਹ 11 ਮਹੀਨੇ ਬਣਦੇ ਆ, ਮੈਕਸੀਕੋ ਤੇ ਕੈਨੇਡਾ ਦੇ ਬਾਰਡਰਾਂ ਦੇ ਰਾਹੀਂ ਅਮਰੀਕਾ ਦੀ ਯੂ ਅੰਦਰ ਦਾਖਲ ਹੋਣ ਵਾਲੇ 29 ਲੱਖ ਪ੍ਰਵਾਸੀਆਂ ਵਿੱਚੋਂ, 29 ਲੱਖ, ਗਿਣਤੀ ਦੇਖੋ ਕਿੰਨੀ ਜ਼ਿਆਦੀ ਹੈ, 29 ਲੱਖ ਪ੍ਰਵਾਸੀਆਂ ਵਿੱਚੋਂ 90,415 ਭਾਰਤੀ ਹੈ।
ਬਹੁਤ ਜ਼ਿਆਦਾ।
ਤੁਸੀਂ ਜੇ ਆਪਾਂ ਇਸ ਅੰਕੜੇ ਨੂੰ ਦੇਖੀਏ, ਇੱਕ ਸਾਲ ਦੇ ਵਿੱਚ 29 ਲੱਖ ਲੋਕ ਗੈਰ ਕਾਨੂੰਨੀ ਅਮਰੀਕਾ 'ਚ ਪ੍ਰਵੇਸ਼ ਕਰ ਗਏ ਤੇ ਇਹਦੇ ਚੋਂ ਲਗਭਗ 1 ਲੱਖ ਜਿਹੜੇ ਨੇ ਉਹ ਭਾਰਤੀ ਹੈ। ਭਾਰਤੀਆਂ ਦੀ ਗਿਣਤੀ ਬਹੁਤ ਘੱਟ ਹੈ, ਪਰ ਘੱਟ ਕਿੰਨੀ ਹੈ ਵੀ ਹਰ ਇੱਕ ਘੰਟੇ 'ਚ 10 ਜਿਹੜੇ ਨੇ ਭਾਰਤੀ ਉੱਥੇ ਜਾ ਰਹੇ ਨੇ।
ਜੀ ਜੀ
ਇਸ ਤੋਂ ਪਿਛਲੇ ਸਾਲ ਦੇ ਅੰਕੜੇ ਜਿਹੜੇ ਨੇ ਉਹ ਇੱਥੋਂ ਵੀ ਹੈਰਾਨੀਜਨਕ ਨੇ। ਇਹ ਤੋਂ ਪਿਛਲੇ ਸਾਲ ਦੇ ਵਿੱਚ 32,01,144 ਜਿਹੜੇ ਗੈਰ ਕਾਨੂੰਨੀ ਲੋਕ ਨੇ ਉਹ ਬਿਨਾਂ ਦਸਤਾਵੇਜ਼ਾਂ ਤੋਂ ਅਮਰੀਕਾ 'ਚ ਹਾਜ਼ਰ ਹੁੰਦੇ ਨੇ। ਮਤਲਬ ਇੱਕ ਸਾਲ ਪਹਿਲਾਂ, ਜੇ ਇਸ ਵਾਰ 29 ਲੱਖ ਹੈ, ਉਹ ਤੋਂ ਪਹਿਲਾਂ 32 ਲੱਖ ਸੀ ਤੇ ਉਹਨਾਂ ਵਿੱਚ ਭਾਰਤੀਆਂ ਦੀ ਗਿਣਤੀ ਲਗਭਗ 96,000 ਸੀ। ਮਤਲਬ ਪਿਛਲੇ ਸਾਲ ਨਾਲੋਂ ਐਤਕੀ ਕੁੱਲ ਘਟ ਗਏ ਤੇ ਭਾਰਤੀ ਵੀ ਘਟ ਗਏ, ਪਰੰਤੂ ਜਿੰਨੇ ਜਾ ਰਹੇ ਆ ਉਹ ਬਹੁਤ ਬਲਕ ਵਿੱਚ ਜਾ ਰਹੇ ਆ। ਇਹ ਤੋਂ ਅਸੀਂ ਇਹ ਵੀ ਲਾ ਸਕਦੇ ਹਾਂ ਕਿ ਟਰੰਪ ਦੀ ਜਿਹੜੀ ਇਹ ਫਿਕਰਮੰਦੀ ਹੈ ਕਿ ਸਾਡੇ ਦੇਸ਼ 'ਚ ਕਿੰਨੇ ਲੋਕ ਗੈਰ ਕਾਨੂੰਨੀ ਆ ਰਹੇ ਨੇ, ਉਹ ਫਿਕਰਮੰਦੀ ਗੈਰ ਵਾਜਬ ਨਹੀਂ ਗੀ, ਉਹ ਬਿਲਕੁਲ ਵਾਜਬ ਹੈ ਵੀ ਕਿਸੇ ਦੇਸ਼ ਵਿੱਚ ਗੈਰ ਕਾਨੂੰਨੀ ਤੌਰ ਤੇ ਐਂਟਰ ਹੋਣ ਵਾਲੇ ਜਿਹੜੇ ਲੋਕ ਨੇ ਉਹ ਕਿੰਨੀ ਵੱਡੀ ਮਾਤਰਾ 'ਚ ਨੇ, ਇਹ ਫਿਕਰਮੰਦੀ ਟਰੰਪ ਦੀ ਗੈਰ ਵਾਜਬ ਨਹੀਂ ਗੀ।
ਜੀ ਬਿਲਕੁਲ।
ਇਹ ਗੱਲ ਵੱਖਰੀ ਹੈ ਕਿ ਹਿੰਦੁਸਤਾਨ ਦੇ ਲੋਕ ਜਦੋਂ ਵਾਪਸ ਆ ਜਾਣੇ ਨੇ ਤੇ ਉਹਨਾਂ ਦੇ ਨਾਲ ਇੱਥੇ ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਸਮਾਜ ਨੂੰ ਕਿੰਨਾ ਲਾਸ ਹੋਣਾ, ਇਹ ਗੱਲ ਵੱਖਰੀ ਹੈ, ਪਰੰਤੂ ਜਿਸ ਤਰੀਕੇ ਨਾਲ ਉੱਥੇ ਗਏ ਨੇ ਇਹ ਵੀ ਅੰਕੜੇ ਬਹੁਤ ਵੱਡੇ ਨੇ। ਇਹਨਾਂ ਅੰਕੜਿਆਂ ਮੁਤਾਬਕ ਜਿਹੜੇ ਪਿਛਲੇ ਸਾਲ ਲੋਕ ਗਏ ਨੇ ਉਹਨਾਂ ਵਿੱਚ 25,616 ਵਿਅਕਤੀ ਮੈਕਸੀਕੋ ਦਾ ਬਾਰਡਰ ਪਾਰ ਕਰਕੇ ਗਏ ਔਰ 43,764 ਵਿਅਕਤੀ ਕੈਨੇਡਾ ਦਾ ਬਾਰਡਰ ਪਾਰ ਕਰਕੇ ਗਏ। ਹੁਣ ਅੱਜ ਜਦੋਂ ਅਸੀਂ ਇਹ ਦੇਖਦੇ ਨਾ ਕਿ ਅਮਰੀਕਾ, ਕੈਨੇਡਾ ਤੇ ਮੈਕਸੀਕੋ ਦੇ ਉੱਤੇ ਉਹਨਾਂ ਦੇ ਜਿਹੜੇ ਵਪਾਰਕ ਆਦਾਨ ਪ੍ਰਦਾਨ ਹੁੰਦਾ ਹੈ, ਉਹਨਾਂ ਤੇ ਟੈਕਸ ਲਾ ਰਿਹਾ ਤੇ ਟੈਕਸ ਲਾਉਣ ਦੀ ਵਜ੍ਹਾ ਉਹ ਇਹ ਦੱਸ ਰਿਹਾ ਕਿ ਤੁਹਾਡੇ ਬਾਰਡਰਾਂ ਤੋਂ ਦੀ ਜਿਹੜਾ ਮਨੁੱਖੀ ਸਮਗਲਿੰਗ ਹੁੰਦੀ ਹੈ, ਇਹ ਜਿਹੜੀ ਮਨੁੱਖੀ ਸਮਗਲਿੰਗ ਹੈ ਇਹਨੂੰ ਹੀ ਉਹ ਰੋਕਣ ਲਈ ਇਹਨਾਂ ਗਵਾਂਢੀ ਦੇਸ਼ਾਂ ਦੇ ਨਾਲ ਆਪਣੇ ਜਿਹੜੇ ਉਹ ਸੰਬੰਧ ਹੈ ਉਹ ਵਿਗਾੜ ਰਿਹਾ ਹੁਣ ਆਪਾਂ ਗੱਲ ਕਰ ਰਹੇ ਸੀ ਕਿ ਇਹ ਜਿਹੜੇ ਲੋਕ ਇਧਰੋਂ ਉਧਰ ਜਾਂਦੇ ਨੇ, ਇਹਨਾਂ ਭਾਰਤੀਆਂ ਦੇ ਵਿੱਚ ਜਿਹੜੇ ਪਿਛਲੇ ਸਾਲ ਗਏ ਇਹਨਾਂ 'ਚ 500 ਬੱਚੇ ਵੀ ਆ।
ਜੀ।
ਮਤਲਬ ਔਰਤਾਂ ਵੀ ਹੈ, ਜਵਾਨ ਵੀ ਹੈ ਤੇ ਛੋਟੇ ਬੱਚੇ ਵੀ ਹੈ। ਮਤਲਬ ਹਰ ਵਰਗ ਦੇ ਲੋਕ ਜਿਹੜੇ ਨੇ ਉਹ ਇਸ ਪ੍ਰਕਿਰਿਆ ਵਿੱਚ ਸ਼ਾਮਲ ਹੋਏ ਨੇ। ਸੋ ਇਸ ਕਰਕੇ ਟਰੰਪ ਦਾ ਅਮਰੀਕਾ ਬਾਰੇ ਇਹ ਫਿਕਰਮੰਦੀ ਜਿਹੜੀ ਆ ਉਹ ਕੋਈ ਗੈਰ ਵਾਜਬ ਜਾਂ ਅਲੋਕਾਰੀ ਚੀਜ਼ ਨਹੀਂ ਗੀ। ਇਹ ਸੱਚਮੁੱਚ ਜਿਹੜਾ ਅੰਕੜਾ ਹੈ ਉਹ ਹੈਰਾਨ ਕਰਨ ਵਾਲਾ ਹੈ।
ਜੀ ਸਰ, ਹੁਣ ਸਵਾਲ ਮੇਰਾ ਇਹ ਹੈ ਕਿ ਟਰੰਪ ਤੋਂ ਪਹਿਲਾਂ ਵੀ ਕੀ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਭਾਰਤੀਆਂ ਨੂੰ ਭਾਰਤ ਵਾਪਸ ਭੇਜਿਆ ਗਿਆ ਸੀ?
ਬਿਲਕੁਲ, ਜੋ ਬਾਈਡਨ ਦੇ ਰਾਜ ਵਿੱਚ ਪਿਛਲੇ ਸਾਲ 1100 ਭਾਰਤੀਆਂ ਦਾ ਜਿਹੜਾ ਹੈ ਉਹ ਉਹਨਾਂ ਨੂੰ ਵਾਪਸ ਭਾਰਤ ਭੇਜਿਆ ਗਿਆ ਸੀਗਾ। ਉਹ ਇਸੇ ਨੀਤੀ ਦੇ ਤਹਿਤ ਹੀ ਭੇਜਿਆ ਗਿਆ ਸੀਗਾ। 22 ਅਕਤੂਬਰ 2024 ਨੂੰ ਚਾਰਟਰਡ ਫਲਾਈਟ ਜਿਹੜੀ ਹੈ ਉਹ ਵੀ ਸਿੱਧੀ ਅੰਮ੍ਰਿਤਸਰ ਇੰਟਰਨੈਸ਼ਨਲ ਹਵਾਈ ਅੱਡੇ ਤੇ ਹੀ ਉਤਰੀ ਸੀਗੀ। ਸਾਨੂੰ ਇਹ ਭੁੱਲਣਾ ਨਹੀਂ ਚਾਹੀਦਾ। ਮੈਂ ਇੱਥੇ ਇੱਕ ਅੰਕੜਾ ਵੀ ਦੇਣਾ ਚਾਹੁੰਦਾ ਕਿ 2021 ਤੋਂ ਲੈ ਕੇ 2023 ਤੱਕ ਜਿਹੜੇ ਅਮਰੀਕਾ 'ਚ ਸਾਡੇ ਲੋਕ ਗੈਰ ਕਾਨੂੰਨੀ ਤਰੀਕੇ ਨਾਲ ਜਾਂਦੇ ਨੇ ਤੇ ਜਾ ਕੇ ਜਿਸ ਤਰੀਕੇ ਨਾਲ ਉਹ ਉੱਥੇ ਜਿਹੜੀ ਸ਼ਰਨ ਲਈ ਅਪਲਾਈ ਕਰਦੇ ਨੇ, ਸ਼ਰਨ ਦਾ ਵੱਖਰੇ ਵੱਖਰੇ ਪੱਧਰਾਂ ਤੇ ਉਹ ਆਧਾਰ ਬਣਾਉਂਦੇ ਨੇ। ਕਈ ਲੋਕ ਤੇ ਆਪਣੇ ਆਪ ਨੂੰ ਪੋਲੀਟੀਕਲ ਜਿਹੜੀ ਹੈ ਉਹ ਪਨਾਹ ਲੈਂਦੇ ਨੇ ਕਿ ਮੇਰੇ ਦੇਸ਼ ਵਿੱਚ ਮੈਂ ਐਸੀਆਂ ਸਰਗਰਮੀਆਂ ਸ਼ਾਮਲ ਹਾਂ ਕਿ ਮੇਰੇ ਦੇਸ਼ ਤੋਂ ਮੈਨੂੰ ਖਤਰਾ ਹੈ ਤੇ ਮੈਨੂੰ ਮੇਰੇ ਦੇਸ਼ ਤੋਂ ਖਤਰਾ ਹੈ, ਇਸ ਕਰਕੇ ਮੈਂ ਉਸ ਦੇਸ਼ 'ਚ ਨਹੀਂ ਰਹਿ ਸਕਦਾ ਤੇ ਮਨੁੱਖੀ ਅਧਿਕਾਰਾਂ ਦੀ ਰਾਖੀ ਦੇ ਨਾਂ ਤੇ ਅਮਰੀਕਾ ਜਿਹੜਾ ਆ ਉਹ ਉਹਨਾਂ ਨੂੰ ਪੋਲੀਟੀਕਲ ਸ਼ਰਨ ਦੇ ਦਿੰਦਾ ਹੈ। ਕੁਝ ਲੋਕਾਂ ਨੇ ਪਿਛਲੇ ਸਮਿਆਂ ਦੇ ਵਿੱਚ ਇਹ ਵੀ ਬਣਾ ਲਿਆ ਕਿ ਹਿੰਦੁਸਤਾਨ ਵਿੱਚ ਜਿਹੜਾ ਥਰਡ ਜੈਂਡਰ ਹੈ ਜਾਂ ਜਿਹੜਾ ਗੇ ਹੋਣਾ ਹੈ ਉਹ ਗੁਨਾਹ ਸਮਝਿਆ ਜਾ ਰਿਹਾ ਹੈ ਤੇ ਤੁਹਾਡੇ ਦੇਸ਼ ਵਿੱਚ ਮਨੁੱਖੀ ਆਜ਼ਾਦੀ ਆ, ਤੇ ਬਹੁਤ ਲੋਕ ਵੱਡੀ ਪੱਧਰ ਤੇ ਇਸ ਨੂੰ ਆਧਾਰ ਬਣਾ ਕੇ ਝੂਠਾ ਮੂਠਾ ਵੀ ਪਨਾਹ ਲੈ ਰਹੇ ਨੇ। ਹੁਣ ਤੁਸੀਂ ਦੇਖੋ ਵੀ 2021 ਤੋਂ ਲੈ ਕੇ 2023 ਤੱਕ ਅਮਰੀਕਾ ਵਿੱਚ ਸ਼ਰਨ ਲੈਣ ਵਾਲਿਆਂ ਦੀ ਜਿਹੜੀ ਗਿਣਤੀ ਹੈ ਨਾ, ਉਹ 855% ਵਾਧਾ ਹੋਇਆ ਹੈ। ਬਹੁਤ ਵੱਡਾ ਵਾਧਾ ਹੈ ਵੀ ਇਹਨਾਂ ਸਮਿਆਂ 'ਚ ਸ਼ਰਨ ਲੈਣ ਵਾਲਿਆਂ ਦੀ ਗਿਣਤੀ 'ਚ ਐਡਾ ਵੱਡਾ ਵਾਧਾ ਹੋਇਆ। ਜੇ ਮੈਂ 2021 ਵਿੱਚ ਜਿਨ੍ਹਾਂ ਲੋਕਾਂ ਨੇ ਐਪਲੀਕੇਸ਼ਨ ਦਿੱਤੀ ਕਿ ਸਾਨੂੰ ਪੋਲੀਟੀਕਲ ਸਟੇ ਦੇ ਦਿਓ, ਸਾਨੂੰ ਇਸ ਬਿਨਾ ਤੇ ਸਟੇ ਦੇ ਦਿਓ, ਸਾਨੂੰ ਇਸ ਬਿਨਾ ਤੇ ਸਟੇ ਦੇ ਦਿਓ, ਉਹਨਾਂ ਦੀ ਗਿਣਤੀ 63,340 ਸੀ। 63,340 ਵਿਅਕਤੀਆਂ ਨੇ ਅਪਲਾਈ ਕਰਤਾ, ਉਹਦੇ ਵਿੱਚੋਂ ਮਿਲੀ 16,550 ਨੂੰ। ਬਾਕੀ ਨੂੰ ਪੋਲੀਟੀਕਲ ਸਟੇ ਜਾਂ ਕਿਸੇ ਹੋਰ ਤਰ੍ਹਾਂ ਦੀ ਉੱਥੇ ਸਟੇ ਨਹੀਂ ਮਿਲੀ, ਸ਼ਰਨ ਨਹੀਂ ਮਿਲੀ, ਉਹ ਉੱਥੇ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਨੇ।
ਇਦਾਂ ਹੀ 2023 ਦੇ ਵਿੱਚ ਦੇਖੋ ਕਿੰਨਾ ਵਾਧਾ ਹੋ ਗਿਆ, 4,56,570 ਵਿਅਕਤੀਆਂ ਨੇ ਅਪਲਾਈ ਕੀਤਾ। 4,56,750 ਵਿਅਕਤੀਆਂ ਨੇ ਜਦੋਂ ਅਪਲਾਈ ਕੀਤਾ ਤੇ ਉਹਦੇ ਵਿੱਚੋਂ 54,350 ਵਿਅਕਤੀਆਂ ਨੂੰ ਜਿਹੜੀ ਹੈ ਉਹ ਉੱਥੇ ਸਟੇ ਮਿਲਦੀ ਹੈ। ਇਹ ਵਾਧਾ ਜਿਹੜਾ ਆ, ਇਹ ਬਹੁਤ ਵੱਡਾ ਹਿਊਜ ਵਾਧਾ ਆ। ਸੋ ਇਸ ਵਾਧੇ ਨੂੰ ਦੇਖਦਿਆਂ ਹੀ ਅੱਜ ਅਮਰੀਕਾ ਦਾ ਰਾਸ਼ਟਰਪਤੀ ਜਿਹੜਾ ਆ, ਉਹ ਉੱਥੇ ਪੈਦਾ ਹੋਇਆ ਜਿਹੜਾ ਬੱਚਾ ਆ, ਮੰਨ ਲਓ ਦੋਨੇ ਜਿਹੜੇ ਮੀਆਂ ਬੀਬੀ ਨੇ, ਉਹ ਕਿਸੇ ਦੇਸ਼ ਤੋਂ ਗਏ ਨੇ, ਉਹ ਉੱਥੇ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਨੇ ਤੇ ਉਹਨਾਂ ਦੇ ਕੋਈ ਬੱਚਾ ਪੈਦਾ ਹੋ ਗਿਆ, ਉਹ ਬੱਚਾ ਉੱਥੇ ਦਾ ਨਾਗਰਿਕ ਬਣ ਜਾਂਦਾ ਹੈ ਬਾਈ ਬਰਥ, ਕਿਉਂਕਿ ਬੱਚੇ ਨੂੰ ਸਾਂਭਣਾ ਹੈ, ਪਾਲਣਾ ਹੈ, ਇਸ ਕਰਕੇ ਮਾਪਿਆਂ ਦਾ ਵੀ ਰਾਈਟ ਬਣ ਜਾਂਦਾ ਹੈ। ਸੋ ਇਸ ਰਾਈਟ ਨੂੰ ਵੀ ਡੋਨਾਲਡ ਟਰੰਪ ਨੇ ਜਿਹੜਾ ਆ ਉਹ ਚੈਲੰਜ ਕਰ ਦਿੱਤਾ ਵੀ ਮੈਂ ਬਾਈ ਬਰਥ ਜਿਹੜਾ ਸਿਟੀਜ਼ਨਸ਼ਿਪ ਹੈ ਉਹ ਵੀ ਖਤਮ ਕਰ ਦੇਣੀ ਹੈ ਤੇ ਖਤਮ ਕਰਨ ਦਾ ਐਗਜ਼ੀਕਿਊਟਿਵ ਆਰਡਰ ਵੀ ਉਹਨਾਂ ਨੇ ਪਾਸ ਕਰਤਾ। ਪਰ ਉੱਥੇ ਦੀਆਂ ਲਗਭਗ 22 ਸਟੇਟਾਂ ਨੇ ਇਹਦੇ ਖਿਲਾਫ ਜਿਹੜਾ ਆ ਉਹ ਕੋਰਟ 'ਚ ਜਾ ਕੇ ਇੱਕ ਰਿਟ ਪਟੀਸ਼ਨ ਦਾਇਰ ਕੀਤੀ ਹੈ ਕਿ ਇਹ ਟਰੰਪ ਦੇ ਅਧਿਕਾਰ ਖੇਤਰ ਵਿੱਚ ਹੀ ਨਹੀਂਗਾ, ਇਹ ਨੈਚੁਰਲ ਲਾਅ ਆਫ ਜਸਟਿਸ ਦੇ ਵੀ ਖਿਲਾਫ ਹੈ, ਇਹ ਉਹਨਾਂ ਲੋਕਾਂ ਦੇ ਖਿਲਾਫ ਹੈ। ਤੇ ਉਸ ਤੋਂ ਬਾਅਦ ਅੱਜ ਅਮਰੀਕਾ ਦੇ ਵਿੱਚ ਕਿਉਂਕਿ ਅਗਲੀ ਤਰੀਕ ਉਹ ਸ਼ਾਇਦ 22 ਮਿਲ ਗਈ ਹੈ, 22 ਫਰਵਰੀ ਦੀ, ਜਿਹੜੇ ਪਰਿਵਾਰ ਜਾਂ ਜਿਹੜੀਆਂ ਔਰਤਾਂ ਫੈਮਿਲੀ ਵੇ ਤੇ ਸੀਗੀਆਂ, ਉਹਨਾਂ ਨੇ ਬਹੁਤ ਜਲਦੀ ਦੇ ਵਿੱਚ ਸਜੇਰੀਅਨ ਆਪਰੇਸ਼ਨ ਰਾਹੀਂ ਜਿਹੜੇ ਬੱਚੇ ਪੈਦਾ ਕਰਨ ਦਾ ਜਿਹੜਾ ਫੈਸਲਾ ਕਰ ਲਿਆ, ਤਾਂ ਕਿ ਇਹਨਾਂ ਬੱਚਿਆਂ ਦੇ ਬਿਨਾਂ ਤੇ ਉਹ ਇਸ ਦੇਸ਼ ਵਿੱਚ ਜਿਹੜੇ ਆ ਉਹ ਰਹਿਣ ਦਾ ਜਿਹੜਾ ਕਾਨੂੰਨੀ ਹੱਕ ਹੈ ਉਹ ਅਖਤਿਆਰ ਕਰ ਲੈਣ। ਸੋ ਇਹ ਇਸ ਤਰ੍ਹਾਂ ਦੀਆਂ ਸਥਿਤੀਆਂ ਬਣੀਆਂ ਹੋਈਆਂ, ਜਿਹੜੀਆਂ ਸਥਿਤੀਆਂ ਬਹੁਤ ਹੀ ਨਾਜ਼ੁਕ ਨੇ।
ਜੀ ਸਰ, ਮੁੱਦਾ ਹੋਰ ਵੀ ਹੈ ਜਿਹਦੇ ਤੇ ਆਪਾਂ ਵਿਚਾਰ ਚਰਚਾ ਕਰਾਂਗੇ, ਲੇਕਿਨ ਹੁਣ ਵਕਤ ਇੱਕ ਛੋਟੀ ਜਿਹੀ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।